ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ। ਸਵੇਰ ਦਾ ਟਾਈਮ ਆ, ਸਵੇਰ ਦੇ ਚਾਰ ਵੱਜ ਚੁੱਕੇ ਆ। ਅੱਜ ਪਹਿਲਾ ਦਿਨ ਆ ਤੇ ਇੰਡੀਆ ਦੇ ਵਿੱਚ, ਤੇ ਅੱਜ ਆਪਾਂ ਸਵੇਰੇ ਉੱਠ ਕੇ ਜਿਹੜੀ ਯੂਰਪ ਤੋਂ ਟੀ ਲੈ ਕੇ ਆਂਦੀ ਆ, ਟੀ ਮਤਲਬ ਜਿਹੜੀ ਬਲੈਕ ਟੀ ਵਰਗੀ ਹੁੰਦੀ ਆ, ਇਹਦੇ 'ਚ ਸ਼ਹਿਦ ਤੇ ਹੋਰ ਮਲੱਠੀ ਵਗੈਰਾ ਪਾਈ ਹੁੰਦੀ ਆ, ਤੇ ਇਹ ਪੀਂਦੇ ਆ ਸਵੇਰੇ। ਰੂਟੀਨ ਵਾਈਜ਼ ਹੈਲਥ ਠੀਕ ਰਹਿੰਦੀ ਆ। ਇਹ ਤੋਂ ਬਾਅਦ ਗਰਾਊਂਡ ਚੱਲਦੇ ਹਾਂ ਤੇ ਅੱਜ ਦਾ ਰੂਟੀਨ ਇਹੀ ਆ ਵੀ ਅੱਜ ਗਰਾਊਂਡ ਵਗੈਰਾ ਜਾਂਦੇ ਹਾਂ ਤੇ ਉਹ ਤੋਂ ਬਾਅਦ ਜੀ ਦੋਸਤੋ ਆਪਾਂ ਪਹੁੰਚ ਚੁੱਕੇ ਹਾਂ ਗਰਾਊਂਡ ਦੇ ਵਿੱਚ, ਸਾਡੇ ਪਿੰਡ ਦਾ ਗਰਾਊਂਡ ਆ ਤੇ ਪਿੱਛੇ ਤੇ ਦੇਖ ਸਕਦੇ ਹੋ ਹਨਾ ਗਰਾਊਂਡ ਦਾ ਇਸ ਟਾਈਮ ਕੋਈ ਨਹੀਂ। ਜਦੋਂ ਅਸੀਂ ਅੱਜ ਤੋਂ ਕਹਿ ਦਈਏ ਦਸ ਸਾਲ ਪਹਿਲਾਂ ਦੀ ਗੱਲ ਆ, ਪੰਦਰਾਂ ਸਾਲ ਪਹਿਲਾਂ ਗਰਾਊਂਡ ਦੇ ਵਿੱਚ ਚਹਿਲ ਪਹਿਲ ਹੁੰਦੀ ਸੀ। ਸਾਢੇ ਤਿੰਨ, ਤਿੰਨ ਵਜੇ ਜਵਾਕ ਆਉਣੇ ਸ਼ੁਰੂ ਹੋ ਜਾਂਦੇ ਸੀਗੇ ਤੇ ਇਸ ਟਾਈਮ ਕਹਿ ਦਈਏ ਵੀ ਜਵਾਕਾਂ ਦੇ ਵਿੱਚ ਰੂਟੀਨ ਦੀ ਭਾਵਨਾ ਘੱਟ ਹੋਊਗੀ। ਵੈਸੇ ਦਿਨੇ ਸਵੇਰੇ ਆ ਜਾਂਦੇ ਆ, ਸਵੇਰੇ ਕਹਿ ਦਈਏ ਇੱਦੋਂ ਲੇਟ ਤੇ ਚਾਰ ਕੁ ਵਜੇ ਦੇ ਆੜੇ ਕੋਈ ਵੀ ਨਹੀਂ ਆਉਂਦਾ, ਬਹੁਤ ਘੱਟ ਆਉਂਦੇ ਆ। ਤੇ ਵਾਲੀਬਾਲ ਦਾ ਗਰਾਊਂਡ ਆ, ਇਹ ਵੀ ਬਹੁਤ ਸਾਲ ਪੁਰਾਣਾ ਇਹ ਵੀ ਗਰਾਊਂਡ ਆ ਵੀ ਇਸੇ ਤਰ੍ਹਾਂ ਬਰਕਰਾਰ ਚੱਲ ਰਿਹਾ ਗਾ। ਕਿਸੇ ਟਾਈਮ ਇੱਥੇ ਸਾਡੇ ਬਹੁਤ ਤਕੜੇ ਤਕੜੇ ਖਿਡਾਰੀ ਖੇਡ ਕੇ ਬਹੁਤ ਵਿਦੇਸ਼ਾਂ 'ਚ ਬੈਠੇ ਆ, ਕਿਵੇਂ ਵੀ ਆ ਹੈ ਨਾ। ਤੇ ਅੱਜ ਇਹ ਗਰਾਊਂਡ ਠੀਕ ਹੈ, ਇਹ ਰਾਤ ਨੂੰ ਬਾਰਾਂ ਇੱਕ ਇੱਕ ਵਜੇ ਤੱਕ ਚੱਲਦਾ ਰਹਿੰਦਾ ਸੀਗਾ ਪਹਿਲਾਂ ਵੀ ਤੇ ਹੁਣ ਵੀ ਸ਼ਾਇਦ ਚੱਲਦਾ ਹੋਊਗਾ, ਆਪਾਂ ਦੇਖਾਂਗੇ ਸ਼ਾਮ ਦੇ ਟਾਈਮ। ਤੇ ਅੱਗੇ ਹੈ ਨਾ ਬਹੁਤਾ ਹੈ ਨਾ ਸਿਸਟਮ ਗਰਾਊਂਡਾਂ ਲਈ ਆਪਣੇ ਪਿੰਡਾਂ ਦੇ ਵਿੱਚ ਬਹੁਤ ਘੱਟ ਰਿਹਾ ਪਹਿਲਾਂ ਤੋਂ ਹੀ, ਇਸੇ ਕਰਕੇ ਖਿਡਾਰੀ ਪੈਦਾ ਨਹੀਂ ਹੋ ਰਹੇ। ਜੇ ਸਪੋਰਟ ਹੋਵੇ ਸੰਸਥਾਵਾਂ ਦੀ ਫੇਰ ਹੀ ਜਾ ਕੇ ਕੰਮ ਚੱਲਦੇ ਆ। ਕੋਸ਼ਿਸ਼ ਸੀ ਅੱਜ ਗਰਾਊਂਡ ਦੇ ਵਿੱਚ ਸੈਰ ਕੀਤੀ ਜਾਵੇ। ਇਹ ਪਹਿਲਾਂ ਤੋਂ ਹੀ ਸਾਡਾ ਗਰਾਊਂਡ ਕੱਚਾ ਹੈਗਾ ਪਿੰਡ ਦਾ, ਇੰਨਾ ਕੁ ਹੁੰਦਾ ਵੀ ਜਿੰਨੇ ਕੁ ਮੁੰਡੇ ਨੌਜਵਾਨ ਇਸ ਚੀਜ਼ 'ਤੇ ਉੱਦਮ ਕਰ ਲੈਂਦੇ ਆ। ਜਿਵੇਂ ਇੱਥੇ ਪਹਿਲਾਂ ਭਖੜਾ ਬਹੁਤ ਹੁੰਦਾ ਸੀ ਅਤੇ ਹੁਣ ਘੱਟ ਆ ਥੋੜ੍ਹਾ ਜਿਹਾ, ਅਤੇ ਮੁੰਡੇ ਸਾਫ਼ ਸਫਾਈਆਂ ਕਰਦੇ ਰਹਿੰਦੇ ਆ ਕਿਤੇ, ਚਲੋ ਭਖੜੇ ਨਹੀਂ ਉਹ ਘਾਹ ਨਹੀਂ ਉਹ ਆਹ ਦੇਖੋ ਪੂਰਾ ਸਾਫ਼ ਕੀਤਾ ਹੋਇਆ ਇਸ ਟਾਈਮ। ਅਤੇ ਆਹ ਸਾਡਾ ਸਟੇਡੀਅਮ ਆ ਪਿੰਡ ਦਾ। ਇਹ ਸਟੇਡੀਅਮ ਬਹੁਤ ਸਾਲ ਪੁਰਾਣਾ ਹੈਗਾ ਅਤੇ ਕਿਸੇ ਮੁੰਡੇ ਦੀ, ਸਾਡੇ ਪਿੰਡ ਦਾ ਇੱਕ ਮੁੰਡੇ ਦੀ ਮੌਤ ਹੋ ਗਈ ਸੀ, ਉਹਦੇ ਯਾਦ 'ਚ ਪਰਿਵਾਰ ਨੇ ਬਣਾਇਆ ਸੀਗਾ। ਅਤੇ ਉਹ ਪਰੇ ਆਪਣੇ ਜਿੰਮ ਰਹਿ ਗਈ ਆ ਅਤੇ ਕਾਫੀ ਵਧੀਆ ਗਾ ਕਹਿ ਦਈਏ ਗਰਾਊਂਡ ਫਿਰ ਵੀ ਬਣਾ ਕੇ ਰੱਖਿਆ ਹੋਇਆ ਸਾਡੇ ਲੋਕ ਵੀ ਗਰਾਊਂਡ ਖਰਾਬ ਨਹੀਂ ਗਾ ਕੀਤਾ।
ਅਤੇ ਕਹਿ ਦਈਏ ਬਹੁਤ ਸਾਰੇ ਪਿੰਡਾਂ 'ਚ ਦੇਖਣ ਨੂੰ ਮਿਲਦਾ ਵੀ ਗਰਾਊਂਡਾਂ ਦੇ ਵਿੱਚ ਘਾਹ ਵੱਡਾ ਵੱਡਾ ਉੱਗਿਆ ਹੁੰਦਾ, ਸਫਾਈ ਤੱਕ ਨਹੀਂ ਕਰਦੇ। ਜਿੰਨਾ 'ਚ ਸਟੇਡੀਅਮ ਬਣੇ ਹੁੰਦੇ ਆ, ਉਹਨਾਂ 'ਚ ਵੀ ਸਫਾਈ ਨਹੀਂ ਹੁੰਦੀ ਹੁੰਦੀ। ਅਤੇ ਸਾਡੇ ਪਿੰਡ ਦੇ ਕਾਫੀ ਨੌਜਵਾਨ ਇੰਨੇ ਕੁ ਹੈਗੇ ਆਦਮੀ, ਕ੍ਰਿਕਟ ਵਾਲੀ ਟੀਮ ਆ ਸਾਡੇ ਅਤੇ ਜਵਾਕ ਜੇ, ਅਤੇ ਉਹ ਬਹੁਤ ਵਧੀਆ ਇੰਨਾ ਕੀ ਗਰਾਊਂਡ ਨੂੰ ਮੇਨਟੇਨ ਕਰਕੇ ਰੱਖਦੇ ਆ। ਅਤੇ ਚਲੋ ਜੇ ਆਪਣੇ ਅਗਲੇ ਪੀੜ੍ਹੀ ਨੂੰ ਬਚਾਉਣਾ ਤਾਂ ਉਹਦੇ ਲਈ ਉੱਦਮ ਕਰਨਾ ਜ਼ਰੂਰੀ ਆ। ਅੱਜ ਦਾ ਰੂਟੀਨ ਆ, ਇਸ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ, ਉਹ ਤੋਂ ਬਾਅਦ ਆਪਾਂ ਜਾਵਾਂਗੇ। ਅੱਜ ਦਾ ਟੂਰਨਾਮੈਂਟ ਆ ਪਿੰਡ ਖਾਈ, ਮੇਰੇ ਪਿਛੋਕੜ ਪਿੰਡ, ਅਤੇ ਇਹ ਮੇਰਾ ਜੱਦੀ ਪਿੰਡ ਜਿਹੜਾ ਮਾਛੀਕੇ ਪਿੰਡ ਆ ਅਤੇ ਜ਼ਿਲ੍ਹਾ ਮੋਗੇ ਦੇ ਵਿੱਚ ਇਹ ਵੀ। ਅਤੇ ਹੁਣ ਆਪਾਂ ਚ ਅੱਜ ਜਾ ਕੇ ਰੂਟੀਨ ਦੇ ਵਿੱਚ ਗੁਰਦੁਆਰਾ ਸਾਹਿਬ ਜਾਵਾਂਗੇ, ਇਹ ਤੋਂ ਬਾਅਦ ਉਹ ਤੋਂ ਬਾਅਦ ਆਪਾਂ ਜਾਵਾਂਗੇ, ਅੱਜ ਖਾਈ ਪਿੰਡ ਟੂਰਨਾਮੈਂਟ ਆ, ਉੱਥੇ ਆਪਾਂ ਮਿਲਦੇ ਹਾਂ ਦੋਸਤੋ। ਅਤੇ ਹਰ ਜਿਹੜੇ ਵੀ ਦੋਸਤ ਮਿੱਤਰ, ਬੇਨਤੀ ਆ ਮੋਗੇ ਜ਼ਿਲ੍ਹੇ ਦੇ ਪਿੰਡ ਤੋਂ ਜਿਹੜੀ ਵੀ ਟੀਮਾਂ ਆ ਰਹੀਆਂ, ਵੱਧ ਤੋਂ ਵੱਧ ਪਹੁੰਚਿਓ ਅਤੇ ਕੋਸ਼ਿਸ਼ ਕਰਿਓ ਅਤੇ ਟੂਰਨਾਮੈਂਟ ਪਹੁੰਚਣ 'ਤੇ ਅਤੇ ਉਤਸ਼ਾਹਿਤ ਕਰਿਆ ਕਰੋ। ਨੇੜੇ ਤੇੜੇ ਦੇ ਜਿਹੜੇ ਟੂਰਨਾਮੈਂਟ ਹੁੰਦੇ ਆ ਕਬੱਡੀ ਦੇ ਜਾਂ ਕ੍ਰਿਕਟ ਦੇ ਜਾਂ ਕਿਸੇ ਵੀ ਗੇਮ ਦੇ ਆ, ਵੀ ਜਿਹੜੇ ਕਰਾਉਣ ਵਾਲੇ ਆ ਉਹਨਾਂ ਨੂੰ ਹੌਸਲਾ ਦਿਆ ਕਰੋ, ਮੈਨੇਜਮੈਂਟ ਚਲਾਉਣ ਲਈ ਉਹਨਾਂ ਨੂੰ ਪ੍ਰੇਰਿਤ ਕਰਿਆ ਕਰੋ, ਕਿਉਂਕਿ ਕੱਲ੍ਹ ਨੂੰ ਜੇ ਉਹ ਗੇਮਾਂ ਤਿਆਰ ਕਰਵਾਉਂਦੇ ਆ ਜਾਂ ਹੋਰ ਕੋਚ ਕਾ ਵਗੈਰਾ ਰੱਖਦੇ ਆ ਅਤੇ ਆਪਣੇ ਜਵਾਕ ਹੀ ਵਧੀਆ ਅੱਗੇ ਭਵਿੱਖ ਦੇ ਵਿੱਚ ਜਾ ਸਕਦੇ ਆ। ਕੋਸ਼ਿਸ਼ ਕਰਿਆ ਕਰੋ, ਹੈ ਨਾ। ਆਪਾਂ ਅੱਜ ਤੁਹਾਨੂੰ ਮਿਲਦੇ ਹਾਂ, ਨਾਲ ਹੀ ਆਪਾਂ ਛੋਟਾ ਛੋਟਾ ਬਲੌਗ ਤੁਹਾਡੇ ਜਾਰੀ ਰੱਖਾਂਗੇ। ਅੱਜ ਰੂਟੀਨ ਦੇ ਵਿੱਚ ਆਪਾਂ ਕੀ ਕੀਤਾ, ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਕੁਝ ਦਿਨਾਂ ਤੱਕ ਬਹੁਤ ਸਾਰੀਆਂ ਵਧੀਆ ਵੀਡੀਓ ਇੰਟਰਵਿਊਜ਼ ਲੈ ਕੇ ਆਵਾਂਗੇ ਅਤੇ ਅੱਜ ਦਾ ਰੂਟੀਨ ਆਪਾਂ ਤੁਹਾਡੇ ਨਾਲ ਇਸੇ ਤਰ੍ਹਾਂ ਜਾਰੀ ਰੱਖਾਂਗੇ ਅਤੇ ਅੱਜ ਦੀ ਦਿਹਾੜੀ 'ਚ ਆਪਾਂ ਦੱਸਾਂਗੇ ਵੀ ਹੋਰ ਆਪਾਂ ਕਿੱਥੇ ਕਿੱਥੇ ਗਏ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ।
ਬਹੁਤ ਵਧੀਆ ਤੇ ਪਰ ਆਪਾਂ ਮੇਲੇ ਦਾ ਜਿਹੜਾ ਮਾਹੌਲ ਨਾ ਖਰਾਬ ਕਰੀਏ ਭਰਾ ਬਣ ਕੇ, ਹੱਥ ਜੋੜ ਕੇ ਬੇਨਤੀ ਹੈ, ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਖਾਈ ਦੀ ਟੀਮ ਨੂੰ ਭਾਈ ਸਾਧਨਾ ਕੀਤੀ। ਭਦੌੜ ਤੇ ਸੈਦੋ ਦੀਆਂ ਟੀਮਾਂ ਜਲਦੀ ਆ ਜਾਣਗੀਆਂ, ਭਦੌੜ ਤੇ ਸੈਦੋ ਕੀ।
ਟਾਈਆਂ ਸਾਡੇ ਵੀਰ ਕੱਢ ਰਹੇ ਨੇ ਟਾਈਆਂ।
ਪਲੀਜ਼ ਬੇਨਤੀ ਆ, ਆਪਾਂ ਜਲਦੀ ਦੇ ਨਾਲ ਮੈਚ ਦੀ ਸ਼ੁਰੂਆਤ ਕਰੀਏ। ਉਧਰ ਕਹਿੰਦੇ ਸੂਰੇ ਵਾਲੀ ਗਗਨ ਆ ਗਿਆ, ਜਿਹੜੇ ਜਿਹੜੇ ਗਗਨ ਨੂੰ ਤਿਆਰ ਕਰਦੇ ਤਾੜੀਆਂ ਮਾਰਦਾ ਮੇਰੇ ਵੀਰੋ। ਅੱਜ ਖਾਈ ਦੀ ਟੀਮ ਦੇ ਲਈ ਪ੍ਰਦਰਸ਼ਨ ਕਰੇਗਾ ਮਣੀ ਉਹਨਾਂ ਨੇ, ਭਾਲੇ ਹੋਣਾ ਨੇ, ਕਮਲ ਹੋਣਾ ਨੇ, ਕਹਿੰਦੇ ਵੱਡੀ ਟੀਮ ਤਿਆਰ ਕੀਤੀ ਹੈ। ਜਲਦੀ ਦੇ ਨਾਲ ਮੈਚ ਦੀ ਸ਼ੁਰੂਆਤ ਕੀਤੀ ਜਾਵੇ।
ਉਧਰ ਬਾਈ ਕੌਰੇ ਇਟਲੀ ਦਾ ਸਨਮਾਨ ਹੈ। ਬਾਈ ਕੌਰਾ ਇਟਲੀ ਕਹਿੰਦੇ ਉਹਨਾਂ ਦੇ ਫਾਦਰ ਜੀ ਦਾ ਬਹੁਤ ਵੱਡਾ ਸਨਮਾਨ ਹੋ ਰਿਹਾ ਪ੍ਰਬੰਧਕ ਦੇ ਵੱਲੋਂ, ਵੱਡਾ ਧੰਨਵਾਦ ਕਰਦੇ ਆ। ਉਧਰ ਨਾਲ ਹੀ ਕਰਨੇ ਯੂਕੇ ਵਾਲਾ ਭਰਾ ਸਾਡੇ ਅੱਜ ਦੀ ਮੰਡੀ ਦੇ ਨਾਲ ਜਿਹੜਾ ਲਾਏ ਜੁੜਿਆ, ਬਹੁਤ ਵੱਡਾ ਧੰਨਵਾਦ ਕਰਦੇ ਆ।
ਉਧਰ ਕਹਿੰਦੇ ਪਿੰਡੇ ਖਾਈ ਵਾਲੇ ਦਾ ਛੇ ਫੁੱਟੇ ਕੱਪ ਦੇ ਨਾਲ ਵਿਸ਼ੇਸ਼ ਮਾਣ ਸਤਿਕਾਰ ਕੀਤਾ ਜਾਵੇਗਾ। ਬਾਈ ਟਾਈਆਂ ਆਪਾਂ ਦੂਜੇ ਰਾਉਂਡ ਦੀਆਂ ਪਾਉਣ ਲੱਗੇ ਆ।
ਉਧਰ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਪਿੰਡ ਅਮਲਾ ਸਿੰਘ ਵਾਲਾ ਬਰਨਾਲਾ ਵੀਰ ਪੁੱਜਿਆ। ਵੀਰੋ ਧੰਨਵਾਦ, ਪਹਿਲਾਂ ਚਾਹ ਪਾਣੀ ਜ਼ਰੂਰ ਛਕ ਕੇ ਜਾਣਾ ਵੀਰਾਂ ਨੇ। ਦਸ ਦਸੰਬਰ ਨੂੰ ਸੱਦਾ ਦੇ ਰਹੇ ਆ ਕਬੱਡੀ ਓਪਨ, ਇੱਕ ਖਿਡਾਰੀ ਬਾਹਰੋਂ ਇਕਤਾਲੀ ਹਜ਼ਾਰ ਤੇ ਇਕੱਤੀ ਹਜ਼ਾਰ ਪ੍ਰਾਈਜ਼।
ਬਾਈ ਬਾਦਾ ਉਹਦੇ ਬਾਈ ਕੌਰਾ ਇਟਲੀ, ਉਹਨਾਂ ਦਾ ਸਨਮਾਨ ਹੈ ਸਾਡੇ ਪ੍ਰਬੰਧਕਾਂ ਦੇ ਵੱਲੋਂ। ਉਹਨਾਂ ਦੇ ਫਾਦਰ ਜੀ ਇੱਕ ਦੇ ਸਨਮਾਨ ਲੈ ਲਏ।
ਕਮਲ ਕਾਲੇ ਵੀਰੇ, ਪਿੰਡ ਦਾ ਮੈਚ ਆਪਾਂ ਹੋ ਲੈਂਦੀ ਏ ਜਾਂ ਦੋ ਮਿੰਟ ਮੈਚ ਰੋਕ ਲਈਏ, ਕਿਉਂਕਿ ਸਵਾਦ ਨਾ ਤੇ ਮੈਚ ਦਾ ਆਉਣਾ ਨਾ ਸਨਮਾਨਾਂ ਦਾ ਪਤਾ ਲੱਗਣਾ। ਪਹਿਲੀ ਰੇਡ ਪੈ ਗਈ ਝੋਟਾ, ਕਹਿੰਦੇ ਰੈਕੋਰਡ ਪੱਸੀਆਂ ਏਰੀਏ ਦੀ ਟੀਮ ਆ, ਪਰ ਸੂਰੇ ਵਾਲੀ ਗਗਨ ਦੇ ਨਾਲ ਮੁਕਾਬਲਾ। ਪੁਆਇੰਟ ਕਹਿੰਦੇ ਧਾਵੀ ਦਾ। ਹਾਂ, ਖਿਡਾਰੀ ਕਹਿੰਦੇ ਰਵੀ, ਇਹ ਬੁਰਜ ਲਿੱਟਾਂ ਦੀ ਧਰਤੀ ਦਾ। ਇਹਦਾ ਪਿਆਰ ਹੈ ਮਣੀ ਹੁਣਾਂ ਦੇ ਨਾਲ, ਕਮਲ ਹੁਣਾਂ ਦੇ ਨਾਲ, ਭਾਲੇ ਹੁਣਾਂ ਦੇ ਨਾਲ, ਹਰਭਜਨ ਹੁਣਾਂ ਦੇ ਨਾਲ। ਅੱਜ ਖਾਈ ਦੀ ਧਰਤੀ ਦਾ ਪੁੱਤ ਬਣ ਕਬੱਡੀ ਪਾ ਰਿਹਾ। ਚਾਰ ਚਾਰੇ ਤਿਆਰ ਹੈ, ਹੁਣ ਕਿਸ ਨੌਜਵਾਨ ਦੇ ਨਾਲ ਮੁਕਾਬਲਾ? ਜਿਹੜਾ ਤੀਰ ਨਿਸ਼ਾਨੇ ਅੱਖੋਂ ਜੇ, ਉਹ ਕਾਹਦਾ ਹੈ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਜਿਹੜਾ ਪਹਿਲਾਂ ਕਰ ਗਿਆ ਵਾਰ, ਉਹਦੀ ਜਿੱਤ ਹਮੇਸ਼ਾ ਦੋਸਤੋ। ਜਿਹੜਾ ਪਹਿਲਾਂ ਕਰ ਗਿਆ ਵਾਰ, ਹੁਣ ਕੌਣ ਪਹਿਲਾਂ ਵਾਰ ਕਰਦਾ? ਇੱਕ ਪਾਸੇ ਖਾਈ ਵਾਲੇ ਚਾਰ ਨੇ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾ ਦੇਗਾ? ਜਾਫੀ ਆ ਵੀ ਕਹਿੰਦੇ ਬੜਾ ਵਧੀਆ, ਪਰ ਇੱਕ ਪਾਸੇ ਰੇਡਰ ਚੋਟੀ ਦਾ। ਵਾਹ ਓਏ ਗੱਭਰੂ ਆ, ਬਹੁਤ ਤਗੜਾ ਨੰਬਰ ਜਿਹੜਾ ਰੇਡਰ ਦੇ ਹਿੱਸੇ ਦਾ ਜੁੜਿਆ। ਜਿਹੜੀ ਖਾਈ ਦੀ ਟੀਮ, ਉਹਦੇ ਚ ਗਗਨ ਹੈ, ਦੂਜੀ ਟੀਮ ਝੋੜਾ ਦੀ ਹੈ। ਆਓ ਸਾਹਮਣੇ ਖਾਈ ਵੱਲੋਂ ਕਬੱਡੀ ਪੈ ਗਈ ਹੈ। ਆਹ ਪਿੰਡ ਦਾ ਜ਼ਿਕਰ ਉਹ ਪੰਜਾਬ ਦੇ ਬੱਚੇ ਬੱਚੇ ਦੀ ਜ਼ਬਾਨ ਦੇ ਉੱਪਰ। ਧਰਤੀ ਜ਼ਿਲ੍ਹੇ ਮੋਗੇ ਦੀ ਹੈ। ਪਹਿਲਾ ਰਾਊਂਡ ਮੈਨੂੰ ਲੱਗਦਾ ਲਾਸਟ ਹੀ ਮੈਚ ਹੈ ਤੇ ਜੈਤੋ ਵਾਲਾ ਸ਼ਵਿੰਦਰ ਆਦਾ ਵੀ ਨੰਬਰ ਰੇਡਰ ਦੇ ਹਿੱਸੇ ਦਾ ਜੁੜਿਆ ਕਿ ਟੀਵੀ ਅਖਬਾਰਾਂ ਵਿੱਚ ਨਾਂ ਬੋਲਦਾ, ਇੱਕ ਨਹੀਂ ਇਹ ਤੇ ਥਾਂ ਥਾਂ ਬੋਲਦਾ। ਓਏ ਅੱਜ ਕਿਹਦਾ ਪੁੱਤ ਪੋਤਾ, ਕਿਹੜੇ ਪਿੰਡ ਯੋਧਿਆ, ਕਿਹੜੇ ਚੰਡਿਆ ਕੋਚ ਮਹਾਨ ਦਾ ਪੁੱਤ, ਜਿੰਨਾ ਮਾਮਾ ਦੇ ਕਬੱਡੀ ਖੇਡਦੇ।
ਤੇ ਨਾਮ ਉੱਚਾ ਹੋ ਜੇ ਪੂਰੇ ਖਾਨਦਾਨ ਦਾ, ਪੁੱਤ ਜਿਨ੍ਹਾਂ ਮਾਵਾਂ ਦੇ ਕਬੱਡੀ ਖੇਡਦੇ, ਨਾਮ ਉੱਚਾ ਹੋ ਜੇ ਪੂਰੇ ਖਾਨਦਾਨ ਦਾ। ਵਾਕਈ ਗੱਲ ਸੱਚੀ ਹੈ ਮੇਰੇ ਵੀਰੋ, ਜਿਹੜੇ ਮਿਹਨਤਾਂ ਮਸ਼ੱਕਤਾਂ ਕਰਦੇ ਆ, ਉਹਨਾਂ ਦੇ ਪਰਿਵਾਰਾਂ ਦਾ, ਉਹਨਾਂ ਦੇ ਪਿੰਡਾਂ ਦਾ, ਉਸ ਇਲਾਕੇ ਦਾ ਨਾਂ ਪ੍ਰਸਿੱਧ ਹੋ ਜਾਂਦਾ। ਲਓ ਸਾਹਮਣੇ ਰਵੀ ਬੁਰਜ ਲਿੱਟਾਂ ਦੀ ਧਰਤੀ ਮੇਰੇ ਵੀਰੋ। ਆਓ ਦੇਖਦਾ ਜੈਤੋ ਵਾਲਾ ਕਹਿੰਦੇ ਇਸ ਵੇਲੇ ਭਾਊ ਫੈਜ਼। ਅਬ ਦੂਜੇ ਰਾਉਂਡ ਦੀਆਂ ਟਾਈਆਂ ਸਾਡੇ ਵੀਰਾਂ ਨੇ ਪਾ ਦਿੱਤੀਆਂ, ਦੂਸਰੇ ਰਾਉਂਡ ਦੀਆਂ ਟਾਈਆਂ ਪਾਉਣ ਲੱਗੀਆਂ ਜੀ। ਇੱਕ ਮਿੰਟ ਦਾ ਟਾਈਮ ਆ, ਸਾਹਮਣੇ ਪੈਣਗੀਆਂ ਟਾਈਆਂ। ਮੈਨੂੰ ਐ ਸੀ ਵੀ ਮੈਚ ਹੋ ਲੈਣ ਦੋ ਯਾਰ ਖਾਈ ਦਾ, ਹਾਂ ਮੈਚ ਦਾ ਹੀ ਸਵਾਦ ਦੇਖਣਾ ਵੀਰਾਂ ਨੇ, ਫਿਰ ਗੱਲ ਥੋੜੀ ਜਿਹੀ ਔਖੀ ਹੋ ਜਾਣੀ ਆ। ਲਓ ਸਾਹਮਣੇ ਇਸ ਵੇਲੇ ਗੱਭਰੂ ਮੇਰੇ ਵੀਰੋ, ਅਗਲੀ ਰੇਡ ਪਾਉਣ ਦੇ ਲਈ ਰਵੀ ਬੁਰਜ ਲਿੱਟਾਂ ਦੀ ਧਰਤੀ ਦਾ।
ਰਵੀ ਕਹਿੰਦੇ ਬੁਰਜ ਲਿੱਟਾਂ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਰਵੀ ਵੀ ਉਸੇ ਇਲਾਕੇ ਦਾ ਤੇ ਝੋੜ ਵਾਲੇ ਵੀ ਕਹਿੰਦੇ ਉਸੇ ਇਲਾਕੇ ਦੇ ਆ। ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾ ਦੇਗਾ? ਜਿਹੜੇ ਲੁਧਿਆਣੇ ਦੀ ਕਹਿੰਦੇ ਧਰਤੀ ਹੈ, ਇਹ ਨੱਚਿਆ ਮੈਂ ਲੁਧਿਆਣੇ ਤੇ ਧਮਕ ਜਲੰਧਰ ਪੈਂਦੀ। ਰਵੀ ਅੱਜ ਦੇ ਟਾਈਮ ਦੇ ਇੱਕ ਵਧੀਆ ਰੇਡਰ ਹੈ, ਬੁਰਜ ਲਿੱਟਾਂ ਵਾਲਾ ਬਹੁਤ ਤਗੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ।
ਲਓ ਅਗਲੀ ਰੇਡ ਇਸ ਵੇਲੇ ਝੋੜਾ ਵਾਲਾ ਗੱਭਰੂ ਪਾਉਣ ਦੇ ਲਈ ਤਿਆਰ ਬਰ ਤਿਆਰ। ਉਧਰ ਕਾਂਤੀ ਕੈਨੇਡਾ, ਵਿੱਕੀ ਕੈਨੇਡਾ, ਲੱਖੀ ਕੈਨੇਡਾ।
ਤੇ ਹੈਪੀ ਕੈਨੇਡਾ ਆਖ ਰਹੇ ਆ, ਨਾਲ ਗਿੱਲ ਜ਼ੀਰੋ ਜ਼ੀਰੋ ਸੱਤ ਵਾਲਾ ਸਾਡਾ ਵੀਰ ਕਹਿੰਦਾ ਵੀ ਜਿਹੜਾ ਜਾਫੀ ਜੱਫਾ ਲਾ ਦੇਵੇਗਾ ਇੱਕੀ ਸੌ ਦਾ ਮਾਨ ਹੋਵੇਗਾ ਮੇਰੇ ਵੀਰੋ। ਪਰ ਸਾਹਮਣੇ ਪੁਆਇੰਟ ਪੁਆਇੰਟ ਧਾਵੀ ਦਾ, ਪੁਆਇੰਟ ਧਾਵੀ ਦਾ। ਲੈ ਵੀ ਬਾਈ ਟਾਈਆਂ ਤਿਆਰੀ ਕਰਕੇ ਰੱਖੋ, ਆਪਾਂ ਉਹ ਵੀ ਦੂਜੇ ਰਾਉਂਡ ਦੀਆਂ ਪਾ ਦੇਣੀਆਂ।
ਪਰ ਉਸ ਤੋਂ ਪਹਿਲਾਂ ਬਾਹਰ ਦੇ ਸੈਦੋਕੇ ਤੇ ਮਈਆਂ ਵਾਲਾ ਇਹ ਟੀਮਾਂ ਵੀ ਤਿਆਰੀ ਕਰ ਲੈਣ। ਆਹ ਖਾਈ ਦੀ ਟੀਮ ਮਣੀ ਰਹਿੰਦਾ ਹੈ ਕੈਨੇਡਾ ਦੇ ਵਿੱਚ, ਮਣੀ ਭਰਾ ਨੇ ਕਹਿੰਦੇ ਟੀਮ ਬਣਾਈ ਹੈ। ਮਣੀ ਨੂੰ ਥੋੜੀ ਟੈਨਸ਼ਨ ਸੀ ਵੀ ਪਲੇਅਰ ਖੜਾਉਣੇ ਆ, ਖੜਾਉਣੇ ਵੀ ਚੋਟੀ ਦੇ ਆ, ਹੋਗੇ ਪਿੰਡ ਮੇਲਾ ਹੋਵੇ, ਟੀਮ ਐਨ ਟੌਪ ਦੀ ਬਣਾਉਣੀ ਹੈ। ਅੱਜ ਸੂਰੇ ਵਾਲੀ ਆ ਗਗਨ ਪੁੱਜਿਆ ਹੋਇਆ, ਸੂਰੇ ਵਾਲੀ ਆ ਗਗਨ ਅੱਜ ਦੇ ਟਾਈਮ ਦਾ ਚੋਟੀ ਦਾ ਮੱਲ ਹੈ, ਪਿਛਲੇ ਦਿਨ ਹੀ ਕੈਨੇਡਾ ਦੇ ਵਿੱਚੋਂ ਆਇਆ। ਆਓ ਸਾਹਮਣੇ ਕਹਿੰਦੇ ਕਬੱਡੀ ਪੈਂਦੀ ਹੈ, ਥੋੜੀ ਉਹਦੇ ਵਿੱਚ ਬੱਲੇ ਬੱਲੇ ਹੋਣੀ ਹੈ। ਆਹ ਨੰਬਰ ਜਾਫੀਆਂ ਦਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੇ ਮੁੰਡੇ ਦੇ ਲਈ। ਨੰਬਰ ਜਾਫੀਆਂ ਦੇ ਸਿਰ ਦਾ ਜੁੜਿਆ ਸੈਦੋਕੇ।
ਭਿੰਦੇ ਨੇ ਜੱਫਾ ਲਾਇਆ। ਲੈ ਵੀ ਛੋਟੇ ਵੀਰ ਮਾਫੀ ਚਾਹੁੰਦਾ, ਭਿੰਦੇ ਨੇ ਜੱਫਾ ਲਾਇਆ। ਇੱਕੀ ਸੌ ਰੁਪਿਆ ਕਾਂਤੀ ਕੈਨੇਡਾ, ਵਿੱਕੀ ਕੈਨੇਡਾ, ਲੱਖੀ ਕੈਨੇਡਾ ਤੇ ਹੈਪੀ ਕੈਨੇਡਾ ਦੀ ਤਰਫੋਂ ਆ ਮੇਰੇ ਵੀਰੋ। ਲਓ ਸਾਹਮਣੇ ਇਸ ਵੇਲੇ ਨੌਜਵਾਨ ਰਵੀ ਬੁਰਜ ਲਿੱਟਾਂ ਦੀ ਧਰਤੀ ਦਾ, ਉਧਰ ਸਾਡੇ ਸ਼ਮਸ਼ੇਰ ਸਿੰਘ ਜੀ ਖਾਈ ਵਾਲੇ ਜਿਨ੍ਹਾਂ ਦੇ ਕਹਿੰਦੇ ਵੱਡੇ ਯੋਗਦਾਨ ਆ, ਉਚੇਚੇ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਪੁਆਇੰਟ ਇਸ ਵੇਲੇ ਰਵੀ ਬੁਰਜ ਲਿੱਟਾਂ ਵਾਲਾ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਹਾਂ ਖਿਡਾਰੀ ਕਹਿੰਦੇ ਰੈਕੋਰਡ ਬੱਸੀਆਂ ਇਲਾਕੇ ਦਾ, ਝੋੜਾ ਦੀ ਧਰਤੀ ਮੇਰੇ ਵੀਰੋ। ਇਧਰ ਭਿੰਦੇ ਵਰਗੇ ਹਰਭਜਨ ਕੋਮਲ ਤੇ ਸੂਰੇ ਵਾਲੀ ਗਗਨ ਦੁਨੀਆ ਦੇ ਮਹਾਨ ਕਬੱਡੀ ਖਿਡਾਰੀਆਂ ਦੇ ਵਿੱਚ ਨਾਮ ਹੈ। ਹੁਣ ਦੇਖਣਾ ਵੀ ਕਿਸ ਨੌਜਵਾਨ ਦੇ ਨਾਲ ਆਹ ਖਿਡਾਰੀ ਦਾ ਮੁਕਾਬਲਾ ਹੋਣਾ। ਇੱਕ ਪਾਸੇ ਭਿੰਦਾ, ਲੈ ਵੀ ਭਿੰਦਿਆ ਜੇ ਦੂਜਾ ਜੱਫਾ ਲੱਗ ਗਿਆ ਤੇ ਤਾੜੀਆਂ ਵੱਜਣੀਆਂ, ਔਰ ਤਾੜੀਆਂ ਵੱਜਣੀਆਂ, ਆਹ ਪਿੰਡ ਦੇ ਲੋਕਾਂ ਨੇ ਤੈਨੂੰ ਐਪਰੀਸ਼ੀਏਟ ਕਰਨਾ, ਪਰ ਗੱਲ ਕਸੂਤੀ ਹੋ ਗਈ ਹੈ ਨੌਜਵਾਨਾਂ। ਪੁਆਇੰਟ ਧਾਵੀ ਦਾ, ਪੁਆਇੰਟ ਰੇਡਰ ਦਾ। ਲੈ ਵੀ ਲੈ ਵੀ ਚੱਕੀ ਮਾਈਕ ਤੇ ਕਰਦੇ ਗੱਲ।
ਆਹ ਰੇਡ ਪਾਉਣ ਦੇ ਲਈ ਗੱਭਰੂ ਫੇਰ ਕਹਿੰਦੇ ਤਿਆਰ ਬਰ ਤਿਆਰ। ਗਗਨ ਕਹਿੰਦਾ ਰਵੀ ਥੋੜੀ ਜਿਹੀ ਜ਼ਿੰਮੇਵਾਰੀ ਸਾਂਭ ਲੈ। ਗਗਨ ਨੂੰ ਵੀ ਪਤਾ ਹੈ ਇਹ ਰਵੀ ਆਹ ਕੱਢ ਦਈਏ, ਇੱਥੋਂ ਨਿਕਲੀਏ, ਬਾਕੀ ਮੇਰੇ ਤੇ ਹੀ ਛੱਡ ਦਿਓ, ਇਹ ਗਗਨ ਕਹਿੰਦਾ। ਪਰ ਇਧਰਲੇ ਪਾਸੇ ਉਹ ਲੱਗਿਆ ਜ਼ੋਰ, ਫੜਿਆ ਗੁੱਟ, ਲੱਗਿਆ ਜ਼ੋਰ, ਫੜਿਆ ਗੁੱਟ, ਪਰ ਫੈਸਲਾ ਹਲੇ ਨਿਬੜੇ ਨਹੀਂ।
ਵਿੱਕੀ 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 ਵਿੱਕੀ, ਉਹ ਖਾਈ ਵਾਲਿਓ ਉਵੇਂ ਗੱਲ ਬਣੀ ਨਹੀਂ ਜਿਵੇਂ ਬਣਾਉਣੀ ਸੀ, ਤਾੜੀਆਂ ਮਾਰ ਕੇ। ਲਓ ਸਾਹਮਣੇ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇੱਕ ਪਾਸੇ ਸੂਰੇ ਵਾਲੀ ਗਗਨ ਔਰ ਚਾਰ ਚਾਰੇ ਤਿਆਰ ਸਿੱਖ ਸਰਦਾਰ ਗੱਭਰੂ ਦੇ ਨਾਲ ਮੁਕਾਬਲਾ। ਵਾਹਿਗੁਰੂ ਮਿਹਰ ਕਰੇ। ਪੁਆਇੰਟ ਧਾਵੀ ਦਾ, ਪੁਆਇੰਟ ਰੇਡਰ ਦਾ। ਬਾਹਠ ਕਿਲੋ ਵਾਲੀਆਂ ਟੀਮਾਂ ਆ ਗਈਆਂ ਬਾਈ, ਬਾਹਠ ਕਿਲੋ ਵਾਲੀਆਂ ਟੀਮਾਂ। ਲਵੀ ਸੈਦੋਗੇ ਦਾ ਕਿਹਦੇ ਨਾਲ?
ਸੈਦੋਕੇ ਤੇ ਮਈਆਂ ਵਾਲਾ।
ਮਈਆਂ ਵਾਲਾ। ਉਦੋਂ ਬਾਅਦ ਫਿਰ ਦੂਜੇ ਰਾਉਂਡ ਦੇ ਮੈਚ ਹੋਣੇ ਆ। ਹਾਂ ਵੇਖਣਾ ਵੀ ਪਈ ਹੋਈ ਰੇਡ ਬੁਰਜ ਲਿੱਟਾਂ ਦੀ ਧਰਤੀ ਦਾ ਰਵੀ ਮੇਰੇ ਵੀਰੋ, ਖਾਈ ਦੀ ਖੇਡ ਗਰਾਊਂਡ ਦੇ ਵਿੱਚ ਐਨ ਬੁੱਕਦਾ ਫਿਰਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ ਅੱਜ ਖਾਈ ਦੇ ਵੱਡੇ ਮੇਲੇ ਦੀ ਚਰਚਾ ਦੁਨੀਆ ਦੇ ਵਿੱਚ ਛਿੜੀ ਹੋਈ ਆ ਵੀ ਸੀਮਤ ਟੀਮਾਂ ਐਂਟਰ ਕੀਤੀਆਂ ਤੇ ਟਾਈਮ ਸਿਰ ਹੀ ਫਾਈਨਲ ਕਰਵਾ ਦੇਣਾ। ਇਹ ਵੱਡੀ ਖੂਬੀ ਹੈ ਵੱਡੇ ਭਰਾਵਾਂ ਦੇ, ਵੱਡੇ ਉਪਰਾਲੇ ਆ। ਹਾਂ, ਵੇਖਣਾ ਪਈ ਹੋਈ ਰੇਡ, ਚਾਰ ਤਿਆਰ ਆ, ਹਰਭਜਨ ਨਾਲ ਕਹਿੰਦੇ ਪਿੰਡਾਂ ਨਾਲ ਕੋਮਲ ਤੇ ਸੂਰੇ ਵਾਲੀ ਗਗਨ। ਮੇਰੇ ਵੀਰੋ, ਸੂਰੇ ਵਾਲੀ ਗਗਨ ਲਓ ਹਰਭਜਨ ਦੇ ਨਾਲ ਮੁਕਾਬਲਾ, ਪਰ ਪੁਆਇੰਟ ਕਹਿੰਦੇ ਧਾਰੀ ਦਾ, ਪੁਆਇੰਟ ਰੇਡਰ ਦਾ। ਹਾਂ, ਮੈਚ ਤੋਂ ਬਾਅਦ ਬਾਅਦ ਫੇਰ ਕਬੱਡੀ ਓਪਨ ਦਾ ਦੂਜਾ ਰਾਉਂਡ ਹੈ। ਇਹ ਕਹਿੰਦੇ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਅੱਜ ਸਵਾ ਕੁ ਚਾਰ ਵਜੇ, ਸਾਢੇ ਕੁ ਚਾਰ ਵਜੇ ਨੂੰ ਦੂਜੇ ਰਾਉਂਡ ਦੀ ਸ਼ੁਰੂਆਤ ਹੋ ਜਾਣੀ ਆ। ਨਹੀਂ ਤੇ ਆਮ ਮੇਲਿਆਂ ਤੇ ਚਾਰ ਵਜੇ ਤੱਕ ਕਹਿੰਦੇ ਆ ਬਾਈ ਹੁਣ ਐਂਟਰੀ ਬੰਦ ਆ, ਹੁਣ ਨਾ ਡਿਸਟਰਬ ਕਰੋ, ਪਰ ਖਾਈ ਵਾਲਿਆਂ ਦਾ ਡਿਸਪਲਿਨ ਬਣਿਆ ਹੋਇਆ ਮੇਰੇ ਵੀਰੋ। ਸਾਹਮਣੇ ਰਵੀ ਬੁਰਜ ਲੁੱਟਾਂ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਉਧਰ ਕਹਿੰਦੇ ਅਮਲਾ ਸਿੰਘ ਵਾਲੀ ਕਲੱਬ ਦੇ ਪ੍ਰਧਾਨ ਰਾਜੂ ਹਰਮਨ, ਹੈਪੀ ਸਰਪੰਚ ਤੇ ਦੀਪੂ ਕੈਨੇਡਾ ਹੋਰੀ ਪੁੱਜੇ ਹੋਏ ਨੇ, ਜਿਹੜੇ ਮੇਰੇ ਵੀਰੋ ਦਸ ਦਸੰਬਰ ਦੇ ਸੱਜੇ।
ਉਹਨਾਂ ਦਾ ਬਹੁਤ ਵੱਡਾ ਸਨਮਾਨ ਪ੍ਰਬੰਧਕ ਦੇ ਵੱਲੋਂ ਬਹੁਤ ਵੱਡਾ ਧੰਨਵਾਦ ਕਰਦੇ ਆ।
ਪਰ ਮੁਕਾਬਲਾ ਕਹਿੰਦੇ ਬਿੱਟੂ ਦੇ ਨਾਲ ਹੋ ਗਿਆ ਤੇ ਗੁੱਡ ਜੱਜਮੈਂਟ ਹੈ ਕਿ ਕੋਈ ਰੇਡਰ ਦੇ ਹਿੱਸੇ ਲੱਗਦੇ ਆ, ਕੋਈ ਟਰੈਕ ਵਾਲੇ ਬੱਲੇ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜਾ ਜੋੜਿਆ ਹੈ। ਅਗਲੀ ਰੇਡ ਖੇਡ ਮੈਦਾਨ ਵਿੱਚ ਕਿਹੜਾ ਗੱਭਰੂ ਪਾਵੇਗਾ? ਅੱਜ ਆਜ਼ਾਦ ਕਲੱਬ ਦਾ ਵੱਡਾ ਮੇਲਾ ਖੇਡਿਆ ਜਾ ਰਿਹਾ ਹੈ। ਖਾਈ ਪਿੰਡ ਹੈ ਜਿਹੜਾ ਮੋਗਾ ਦੇ ਵਿੱਚ ਚੋਟੀ ਚੋਟੀ ਦੇ ਮੱਲ ਅੱਜ ਖਾਈ ਦੀ ਧਰਤੀ ਤੇ ਪੁੱਜੇ ਹੋਏ ਹੈ। ਲੋ ਅਗਲੀ ਰੇਡ ਖੇਡ ਮੈਦਾਨ ਵਿੱਚ ਕਿਹੜਾ ਗੱਭਰੂ ਪਾਵੇਗਾ? ਕੋਈ ਹੱਲਾ ਗੁੱਲਾ ਹੋਇਆ?
ਲੈ ਵੀ ਜਿਹੜਾ ਰੈਫਰੀ ਦਾ ਫੈਸਲਾ ਭਰਾ ਬਣ ਕੇ ਅੰਤਮ ਹੋਵੇਗਾ, ਇਹ ਮੰਨਣਾ ਪੈਣਾ ਜੋ ਰੈਫਰੀ ਨੇ ਫੈਸਲਾ ਕਰ ਦਿੱਤਾ। ਲਓ ਕਹਿੰਦੇ ਰਾਜਨ ਦੀ ਕਬੱਡੀ ਪੈਂਦੀ ਹੈ। ਆਓ ਖਾਈ ਦੀ ਟੀਮ ਦਾ ਅੱਜ ਕਹਿੰਦੇ ਪੁੱਤ ਬਣ ਖੇਡਦਾ ਤੇ ਘੋੜੀ ਵਾਲਾ, ਘੋੜੀ ਵਾਲਾ ਕਰਦਾ ਟਰਾਈ ਤੇ ਖਾਈ ਵਾਲਾ। ਆਓ ਚੋਟੀ ਦਾ ਨੰਬਰ ਰਾਜਨ ਕਹਿੰਦੇ ਆਪਣੀ ਟੀਮ ਦੇ ਆਓ ਖਾਤੇ ਜੋੜ ਗਿਆ। ਬੁੱਲਾ ਕੜਕ ਵਾਲਾ ਕਬੱਡੀ ਪਾਉਣ ਦੇ ਲਈ ਸਿਰ। ਆਓ ਗੱਭਰੂ ਤਿਆਰ ਪਰ ਤਿਆਰ ਹੈ। ਯਾਸੀ ਅੰਦਰ ਕਹਿੰਦੇ ਖਾਈ ਵਾਲੇ ਆਓ ਤਿੰਨ ਖੜੇ ਨੇ, ਉਰਲੀ ਗਲੀ ਤੇ ਲੰਡਿਆਂ ਵਾਲਾ ਪੁੱਟੂ ਖੜਾ। ਕਿਹੜਾ ਗੱਭਰੂ ਜੱਫਾ ਲਾ ਕੇ ਆਓ ਬੱਲੇ ਬੱਲੇ ਕਰਵਾਵੇਗਾ? ਗੱਲ ਸੰਗਤ ਦੀ, ਲੰਡਿਆਂ ਵਾਲਾ, ਲੰਡਿਆਂ ਵਾਲਾ ਤੇ ਪਰ ਆਓ ਬੁੱਲਾ ਚੜਿੱਕ ਵਾਲਾ ਚੋਟੀ ਦਾ ਨੰਬਰ ਜੋੜ ਗਿਆ ਹੈ। ਆਓ ਬੁੱਲਾ ਚੋਟੀ ਦਾ ਕਹਿੰਦੇ ਨੰਬਰ ਆਓ ਚੜਿੱਕ ਵਾਲਾ ਜੋੜ ਗਿਆ ਹੈ। ਰਾਜਨ ਆ ਗਿਆ ਬਾਈ। ਹਾਂਜੀ।
ਬਾਈ ਜੀ, ਜਿਹੜਾ ਇੱਧਰ ਪਹਿਲਾ ਮੈਚ ਹੋ ਗਿਆ ਹੈ ਉਹ ਕਲੱਬ ਤੇ ਬਾਬਾ ਭੋਲੇਨਾਥ ਰੌਂਦਾ।
ਬਾਈ ਖੜੇ ਹੋ, ਮੇਰੀ ਬੇਨਤੀ ਹੈ।
ਸੀ ਬਾਬਾ ਭੋਲੇਨਾਥ ਰੌਂਦਾ ਟੀਮ ਕੱਟੀ ਗਈ ਹੈ।
ਬਾਈ ਖੜੇ ਹੋ, ਮੇਰੀ ਬੇਨਤੀ ਹੈ। ਬਾਈ ਸੁਖਵਿੰਦਰ ਫੌਜੀ ਦਾ ਸਨਮਾਨ, ਸੁਖਮੰਦਰ ਫੌਜੀ ਵੀਰ ਇਹ ਸਾਡਾ ਬਾਈ ਸੁਖਮੰਦਰ ਫੌਜੀ ਜੀ, ਉਹਨਾਂ ਦਾ ਸਨਮਾਨ ਸਾਡੇ ਪ੍ਰਬੰਧਕ ਦੇ ਵੱਲੋਂ। ਬਾਈ ਸੁਖਮੰਦਰ ਫੌਜੀ, ਬਹੁਤ ਵੱਡਾ ਧੰਨਵਾਦ, ਬਹੁਤ ਵੱਡੇ ਯੋਗਦਾਨ ਦੀ।
ਨਾਲ ਹੀ ਸਾਡੇ ਭਰਾ ਕੈਨੇਡਾ ਤੋਂ ਜੁੜੇ ਹੋਏ ਕ੍ਰਾਂਤੀ, ਵਿੱਕੀ ਤੇ ਲੱਖੀ, ਨਾਲ ਹੈਪੀ ਵੀਰ ਹੈ, ਕੈਨੇਡਾ ਵਾਲੇ ਐਲਾਨ ਕਰਦੇ ਆ, ਜੇਕਰ ਅਮਨਾ ਤੇ ਅੰਗਰੇਜ਼ ਜੱਫਾ ਲਾਉਂਦੇ ਆ ਤਾਂ ਇੱਕੀ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਜਾਣਗੇ। ਧੰਨਵਾਦ ਹੈ ਵੀਰਾਂ ਦਾ। ਤੇ ਪੈਂਦੀ ਰੇਡ ਤੇ ਬੂਟੇ ਕਰੀ ਗੱਲ।
ਲਓ ਬੁੱਲਾ ਕਹਿੰਦੇ ਚੜਿੰਗ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਆਓ ਗੱਭਰੂ ਤਿਆਰ ਪਰ ਤਿਆਰ ਹੈ। ਯਾਹੀ ਤਿੰਨ ਤਿੰਨੇ ਕਹਿੰਦੇ ਤਿਆਰ ਨੇ। ਆਓ ਪੱਟਾਂ ਤੇ ਥਾਪੀਆਂ ਮਾਰਦੇ ਨੇ ਕਿ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਵਿੱਚ ਗਰਾਉਂਡੀ ਗੱਭਰੂ ਫਿਰਦੇ, ਦੁਨੀਆ ਖੜ ਖੜ ਤੱਕੇ, ਲੋਕਲ ਵਾਲੇ ਸੁੱਖੀ ਖੇੜਾ ਮਾਂ ਦੇ ਪੁੱਤ ਦਲੇਰਾਂ ਦੀ।
ਤੇ ਪੰਜਾਬ ਦੀ ਧਰਤੀ ਯੋਧੇ ਜੰਮਦੀ, ਸਿਫਤ ਕਰਾਂ ਕੀ ਸ਼ੇਰਾਂ ਦੀ। ਪੰਜਾਬ ਦੀ ਧਰਤੀ ਯੋਧੇ ਜੰਮਦੀ, ਸਿਫਤ ਕਰਾਂ ਕੀ ਸ਼ੇਰਾਂ ਦੀ। ਨਾਲ ਹੀ ਬਿੱਟੂ ਲੰਡੇ ਵਾਲੇ ਬਿੱਟੂ ਦੇ ਲਈ ਸਾਡੇ ਭਰਾ ਕਾਂਤੀ, ਵਿੱਕੀ ਤੇ ਲੱਕੀ ਤੇ ਹੈਪੀ ਵੱਲੋਂ ਪੰਜ ਸੌ ਰੁਪਏ ਦੇ ਮਾਨ ਸਨਮਾਨ ਆ ਗਏ ਆ। ਇਹਨਾਂ ਵੀਰਾਂ ਦਾ ਵੀ ਧੰਨਵਾਦ ਹੈ। ਚੋਟੀ ਦਾ ਮੇਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਲਓ ਅਗਲੀ ਰੇਡ ਕਿਹੜਾ ਗੱਭਰੂ ਪਾਵੇਗਾ ਖੇਡ ਮੈਦਾਨ ਦੇ ਵਿੱਚ? ਬਾਦੀਆਂ ਵਾਲਾ ਰਾਜਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਪੈਂਦੀ ਰੇਡ ਤੇ ਬੂਟੇ ਕਰੀ ਗੱਲ।
ਲਓ ਕਬੱਡੀ ਕਹਿੰਦੇ ਘੋੜੀ ਵਾਲਾ ਫਿਰ ਪਾਉਣ ਦੇ ਲਈ ਹੋ ਕਹਿੰਦੇ ਤਿਆਰ ਪਰ ਤਿਆਰ ਹੈ। ਕਦੇ ਘੋੜੀ ਵਾਲੇ ਕਦੇ ਗੇਲੇ ਦੇ ਚਰਚੇ ਪਰ।
ਹੈਲੋ ਹੈਲੋ, ਉਧਰ ਕਿਤੇ ਬਾਈ ਹੈਪੀ ਪੰਡਤ ਦਾ ਸਨਮਾਨ ਪ੍ਰਬੰਧਕ ਦੇ ਵੱਲੋਂ, ਬਾਈ ਹੈਪੀ ਪੰਡਤ ਉਹਦਾ ਸਨਮਾਨ ਹੈ ਸਾਡੇ ਮੈਨੇਜਮੈਂਟ ਵੱਲੋਂ, ਬਹੁਤ ਬੜਾ ਧੰਨਵਾਦ ਹੈ, ਬਹੁਤ ਵੱਡੇ ਯੋਗਦਾਨ ਦੇ ਨਾਲ ਹੀ ਇਸ ਤੋਂ ਅਗਲਾ ਸਨਮਾਨ।
ਹੈਲੋ ਹੈਲੋ ਬਾਈ ਜੀ, ਦੂਜੇ ਰਾਉਂਡ ਦੀਆਂ ਟੀਮਾਂ ਬੋਲੋ ਉੱਪਰ।
ਜ਼ਰੂਰ ਬਾਈ ਜੀ, ਜ਼ਰੂਰ। ਨਾਲ ਹੀ ਇੰਦਰਪ੍ਰੀਤ ਬਰਾੜ ਤੇ ਦਿਲਪ੍ਰੀਤ ਬਰਾੜ ਕੈਨੇਡਾ ਵੱਲੋਂ ਸੰਦੀਪ ਵਿੱਕੀ ਦਾ ਸਨਮਾਨ ਸ਼ਾਨਦਾਰ ਕੱਪ ਤੇ ਇਕੱਤੀ ਸੌ ਨਾਲ ਕੀਤਾ ਜਾਣਾ ਹੈ। ਉਹ ਵੀਰ ਜ਼ਰੂਰ ਮਾਨ ਸਨਮਾਨ ਮਿਲੇਗਾ। ਇਹਨਾਂ ਵੀਰਾਂ ਦਾ ਧੰਨਵਾਦ ਹੈ। ਲੋ ਬਾਦੀਆਂ ਵਾਲਾ ਰਾਜਨ ਕਬੱਡੀ ਪਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ। ਨਾਲ ਹੀ ਸੈਂਟਰ ਗਰਾਊਂਡ ਦੀਆਂ ਟੀਮਾਂ, ਪਹਿਲਾ ਮੈਚ ਮਾਣੂਕੇ ਗਿੱਲ ਤੇ ਬਾਬਾ ਗੰਗਾ ਰਾਮ ਕਲੱਬ ਸੈਦੋਕੇ ਦੀ ਟੀਮ ਯਾਦੀ ਗਰਾਊਂਡ ਦੇ ਵਿੱਚ ਆ ਜਾਏਗੀ। ਮਾਣੂਕੇ ਗਿੱਲ ਤੇ ਬਾਬਾ ਗੰਗਾ ਰਾਮ ਕਲੱਬ ਸੈਦੋਕੇ, ਤਲਵੰਡੀ ਰਾਏ ਤੇ ਬਾਦਲ ਡੋਡ, ਦਿਉੜ ਤੇ ਤਾਰੇ ਵਾਲਾ, ਮਾਣੂਕੇ ਗਿੱਲ ਬੀ ਤੇ ਰਾਮਗੜ੍ਹ, ਭਲੂਰ ਤੇ ਰਾਊਕੇ, ਕਾਲੇ ਕੇ ਤੇ ਕਾਲੇ ਬਾਗ ਭਾਈ ਰੂਪਾ, ਮੋੜਾ ਕਲੱਬ ਧੂਰਕੋਟ ਤੇ ਕੌਂਕੇ ਕਲਾਂ, ਉੱਗੋ ਕੇ ਤੇ ਸੇਵਾ ਸਿੰਘ ਠੀਕਰੀ ਵਾਲਾ, ਕਾਲੇ ਕੇ ਤੇ ਤਰਸੋਪੁਰਾ, ਬੋਹਾ ਤੇ ਭਾਗੀ ਕੇ, ਖਾਈਏ ਤੇ ਹਿੰਮਤਪੁਰਾ, ਕੋਟ ਭਾਈ ਤੇ ਬੁੱਲੇ ਵਾਲੇ ਦੀਆਂ ਟੀਮਾਂ ਜਲਦੀ ਆ ਜਾਣਗੀਆਂ। ਹਾਂਜੀ ਕਾਲਾ ਜੀ।
ਉਧਰ ਕਰਨ ਬਰਾੜ ਯੂਕੇ, ਉਹਨਾਂ ਦਾ ਬ੍ਰਦਰ ਹੈ ਮਨਪ੍ਰੀਤ ਬਰਾੜ ਯੂਕੇ, ਉਹ ਆਪਣਾ ਸਨਮਾਨ ਪ੍ਰਾਪਤ ਕਰ ਲੈਣਗੇ। ਮੇਰੀ ਬੇਨਤੀ ਹੈ ਬਾਈ ਕਰਨ ਬਰਾੜ ਯੂਕੇ ਤੇ ਉਹਨਾਂ ਦਾ ਬ੍ਰਦਰ ਹੈ ਬਾਈ ਮਨਪ੍ਰੀਤ ਬਰਾੜ ਯੂਕੇ, ਕਹਿੰਦੇ ਉਹ ਆਪਣਾ ਸਨਮਾਨ ਪ੍ਰਾਪਤ ਕਰ ਲੈਣ, ਮੇਰੀ ਬੇਨਤੀ ਹੈ। ਇਹ ਪਰ ਕੇ ਬਹੁਤ ਬੜਾ ਧੰਨਵਾਦ ਕਰਦੇ ਹੈ।
ਲਓ ਇਸ ਵੇਲੇ ਬਿੱਲਾ ਕਬੱਡੀ ਪਾ ਰਿਹਾ ਹੈ। ਕਿਹੜੇ ਪਿੰਡ ਹੈ ਮੇਰੇ ਵੀਰੋ, ਤਿੰਨ ਜਾਫੀ ਤਿਆਰ ਬਰ ਤਿਆਰ ਹੈ। ਲੰਡੇ ਵਾਲਾ ਬਿੱਟੂ ਲੱਗਿਆ ਹੋਇਆ ਹੈ, ਨਾਲ ਸਿਆਮ ਵਰਗੇ, ਅੰਗਰੇਜ਼ ਵਰਗੇ ਪੱਟਾਂ ਦੇ ਥਾਪੀਆਂ ਮਾਰ ਰਹੇ ਹੈ। ਕਿਹੜਾ ਗੱਭਰੂ ਬੱਲੇ ਬੱਲੇ ਕਰਵਾਉਂਦਾ ਹੈ ਕਿ ਆ ਗਈ ਫੌਜ ਧਾਰਾਂ ਦੀ, ਦੁਨੀਆ ਦੇਖੇ ਪੱਬਾਂ ਤੇ ਖੜ ਕੇ, ਸੁੱਖੀ ਲੋਪੋ ਵਾਲਿਆ ਏ ਰੱਖੇ ਕੌਣ ਸ਼ੇਰਾਂ ਨੂੰ ਫੜ ਕੇ, ਖਾ ਕੇ ਖੁੱਲੀਆਂ ਖੁਰਾਕਾਂ ਏ ਅਸੀਂ ਖੇਡ ਦੇ ਗਾਉਣੇ
ਉਧਰ ਲੈ ਵੀ ਕੁਸ਼ਤੀ ਖੜੀ।
ਲੈ ਵੀ ਕੀਤੀ ਖੜੀ ਇੰਦਰਪ੍ਰੀਤ ਸਿੰਘ ਜੀ ਬਰਾੜ ਕੈਨੇਡਾ ਤੇ ਦਿਲਪ੍ਰੀਤ ਸਿੰਘ ਜੀ ਬਰਾੜ, ਇਹਨਾਂ ਵੀਰਾਂ ਵੱਲੋਂ ਕਹਿੰਦੇ ਸੰਦੀਪ ਵਿੱਕੀ ਦਾ ਸਨਮਾਨ, ਇੱਕ ਕੱਪ ਤੇ ਨਾਲ ਇਕੱਤੀ ਸੌ ਦੇ ਨਗਦ ਰਾਸ਼ੀ ਕੀਤਾ ਜਾਣਾ। ਕਹਿੰਦੇ ਬਹੁਤ ਬੜਾ ਧੰਨਵਾਦ ਕਰਦੇ ਆ। ਨਾਲ ਕਰਨ ਬਰਾੜ ਯੂਕੇ ਤੇ ਨਾਲ ਮਨਪ੍ਰੀਤ ਬਰਾੜ ਯੂਕੇ, ਉਹਨਾਂ ਦਾ ਸਨਮਾਨ ਬਹੁਤ ਵੱਡੇ ਪੱਧਰ ਤੇ ਹੈ। ਬਹੁਤ ਵੱਡੇ ਯੋਗਦਾਨ ਭੇਜਿਆ ਭਰਾ ਸਾਡੇ ਦੇ ਅੱਜ ਦੇ ਵੱਡੇ ਮੇਰੇ ਦੇ ਲਈ ਵੱਡੇ ਮਾਇਨੇ ਇਕੱਠੇ ਦਿੱਤੇ ਆ ਬਾਈ ਕਰਨ ਬਰਾੜ ਯੂਕੇ ਤੇ ਨਾਲ ਮਨਪ੍ਰੀਤ ਬਰਾੜ ਯੂਕੇ ਵਾਲੇ ਕਹਿੰਦੇ ਵੀਰ ਦੇ, ਉਹਨਾਂ ਵੀਰਾਂ ਵੱਲੋਂ, ਉਹਨਾਂ ਪਰਿਵਾਰ ਵੱਲੋਂ ਬਹੁਤ ਵੱਡੇ ਯੋਗਦਾਨ ਨੇ, ਬਹੁਤ ਵੱਡੇ ਰੋਲ ਨੇ, ਉਹਨਾਂ ਦਾ ਸਨਮਾਨ, ਉਹਨਾਂ ਦੇ ਪਰਿਵਾਰ ਦਾ ਵੱਡਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲਓ ਕਹਿੰਦੇ ਰਾਜਨ ਫਿਰ ਕਬੱਡੀ ਪਾਉਣ ਦੇ ਲਈ ਆਓ ਤਿਆਰ ਪਰ ਤਿਆਰ ਹੈ। ਇਧਰ ਘੋੜੀ ਵਾਲੇ ਕਹਿੰਦੇ ਚਾਰ ਖੜੇ ਆ, ਚਾਰੇ ਹੀ ਤਿਆਰ ਨੇ ਕਿ ਭੰਡ ਦੇਣਾ ਯਾਰੀ ਸਾਡਾ ਮੁੱਢ ਤੋਂ ਅਸੂਲ, ਆਪਣੇ ਕੋਲੋਂ ਸਾਨੂੰ ਹਾਰਾਂ ਵੀ ਕਬੂਲ ਹੈ, ਸੁੱਖੀ ਲੋਕੋ ਉਹਨਾਂ ਉੱਤੇ ਰੱਬ ਜੱਟਾ ਮਾਨ, ਜਿਹੜੇ ਚੰਗੇ ਮਾੜੇ ਸਮੇਂ ਵਿੱਚ ਆ ਕੇ ਨਾਲ ਖੜਦੇ, ਯਾਰਾਂ ਦੀ ਸਪੋਰਟ ਹੈ ਅਮਰੀਕਾ ਵਰਗੀ ਤੇ ਦਿਲ ਖੁੱਲੇ ਨੇ ਟੋਰਾਂਟੋ ਦੇ ਸ਼ਹਿਰ ਵਰਗੇ।
ਉਧਰ ਉਧਰ ਬਾਈ ਅਜਮੇਰ ਸਿੰਘ ਜੀ ਧਾਲੀਵਾਲ ਯੂ ਐਸ ਏ, ਉਹਨਾਂ ਦਾ ਸਨਮਾਨ ਪ੍ਰਬੰਧਕ ਦੇ ਵੱਲੋਂ।